ਪੰਜਾਬ ਭਰ ਦੇ ਵਿੱਚ ਇਸ ਸਮੇਂ ਹਾਈ ਅਲਰਟ ਚੱਲ ਰਿਹਾ ਔਰ ਹਾਈ ਅਲਰਟ ਹੋਣ ਦਾ ਇੱਕ ਕਾਰਨ ਹੈ, ਪਿਛਲੇ 15 ਅਗਸਤ ਤੋਂ ਲੈ ਕੇ ਹੁਣ ਤੱਕ ਕਈ ਇਲਾਕਿਆਂ ਦੇ ਵਿੱਚ ਸੰਦਿਗਧ ਵਿਅਕਤੀਆਂ ਦੀ ਐਕਟੀਵਿਟੀ ਦੇਖੀ ਗਈ। ਉਸ ਤੋਂ ਬਾਅਦ ਪੰਜਾਬ ਪੁਲਿਸ ਅਤੇ ਬੀਐਸਐਫ ਹਾਈ ਅਲਰਟ ਦੇ ਉੱਪਰ ਚੱਲ ਰਹੇ ਨੇ। ਔਰ ਖਾਸ ਤੌਰ ਤੇ ਜੇ ਗੱਲ ਹੋਵੇ ਪਠਾਨਕੋਟ ਜ਼ਿਲ੍ਹੇ ਦੀ, ਗੁਰਦਾਸਪੁਰ ਦੀ, ਤਾਂ ਖਾਸ ਤੌਰ ਤੇ ਹਾਈ ਅਲਰਟ ਤੇ ਨੇ। ਪਰ ਹੈਰਾਨੀ ਦੀ ਗੱਲ ਹੈ, ਰਾਤ ਦਾ ਸਮਾਂ ਹੋ ਚੁੱਕਿਆ ਹੈ। ਦਿਨ ਦੇ ਸਮੇਂ ਹਾਈ ਅਲਰਟ ਹੁੰਦਾ ਹੈ, ਚਲਾਨ ਹੁੰਦੇ ਹੈ, ਪਰ ਰਾਤ ਦੇ ਸਮੇਂ ਕਿੰਨੀ ਕੁ ਸੁਰੱਖਿਆ ਹੈ, ਉਸ ਨੂੰ ਲੈ ਕੇ ਅਸੀਂ ਇਸ ਸਮੇਂ ਸੈਂਟਰ ਪੁਆਇੰਟ ਦੇ ਵਿੱਚ ਮੌਜੂਦ ਹਾਂ। ਪਰ ਹੈਰਾਨਗੀ ਦੀ ਗੱਲ ਹੈ, ਪਿੱਛੇ ਤੁਸੀਂ ਤਸਵੀਰ ਦੇਖ ਸਕਦੇ ਹੋ, ਇਹ ਜਿਹੜੀ ਤਸਵੀਰ ਹੈ ਪਠਾਨਕੋਟ ਜੰਮੂ ਨੈਸ਼ਨਲ ਹਾਈਵੇ ਨੂੰ ਜੋੜਨ ਵਾਲੀ ਇੱਕ ਤਸਵੀਰ ਹੈ। ਪਰ ਹੈਰਾਨਗੀ ਦੀ ਗੱਲ ਹੈ ਕਿ ਇੱਕ ਵੀ ਪੁਲਿਸ ਦਾ ਕਰਮਚਾਰੀ ਇੱਥੇ ਨਜ਼ਰ ਨਹੀਂ ਆ ਰਿਹਾ, ਨਾ ਹੀ ਕੋਈ ਵੀ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਇੱਥੇ ਨਜ਼ਰ ਆ ਰਹੇ ਨੇ। ਹੈਰਾਨੀ ਦੀ ਗੱਲ ਇਸ ਕਰਕੇ ਹੈ ਕਿ ਪਿਛਲੇ ਕੁਝ ਲੰਬੇ ਸਮੇਂ ਤੋਂ ਹਿਮਾਚਲ, ਪੰਜਾਬ ਅਤੇ J&K ਦੀ ਸਰਹੱਦ ਦੇ ਉੱਪਰ ਲਗਾਤਾਰ ਜੇ ਗੱਲ ਹੋਵੇ ਤਾਂ ਸੰਦਿਗਧ ਵਿਅਕਤੀ ਦੇਖੇ ਗਏ ਸਨ। ਉਸ ਤੋਂ ਬਾਅਦ ਲੈ ਕੇ ਪੰਜਾਬ ਪੁਲਿਸ ਹਾਈ ਅਲਰਟ ਦੇ ਉੱਪਰ ਚੱਲਦੀ ਹੋਈ ਨਜ਼ਰ ਆ ਰਹੀ ਹੈ। ਪਰ ਰਾਤ ਦੇ ਸਮੇਂ ਅਸਲ 'ਚ ਕੀ ਹਾਲਾਤ ਬਣਦੇ ਨੇ, ਉਹ ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਤੋਂ ਬਾਅਦ ਅਗਲਾ ਸਟੇਸ਼ਨ ਜਿਹੜਾ ਰਹੇਗਾ ਦੀਨਾਨਗਰ, ਯਾਨੀ ਕਿ ਉਹ ਹੌਟਸਪੌਟ ਪੁਆਇੰਟ, ਜਦੋਂ ਪਿਛਲੀ ਵਾਰ ਦੀਨਾਨਗਰ ਬੱਸ ਸਟੈਂਡ ਤੋਂ ਪਹਿਲਾਂ ਦੀਨਾਨਗਰ ਪੁਲਿਸ ਸਟੇਸ਼ਨ ਤੇ ਅਟੈਕ ਹੋਇਆ, ਟੈਰਰਿਸਟ ਵੱਲੋਂ ਅਟੈਕ ਕੀਤਾ ਗਿਆ, ਉਸ ਦੇ ਵਿੱਚ ਕਈ ਲੋਕਾਂ ਦੀਆਂ ਜਾਨਾਂ ਗਈਆਂ। ਕੀਮਤੀ ਜਾਨਾਂ ਜਾਣ ਤੋਂ ਬਾਅਦ ਲਗਾਤਾਰ ਸੁਰੱਖਿਆ ਦੇ ਕੜੇ ਪ੍ਰਬੰਧ ਨੂੰ ਲੈ ਕੇ ਵੱਡੇ ਵੱਡੇ ਇੰਤਜ਼ਾਮ ਕੀਤੇ ਜਾਂਦੇ ਨੇ, ਹਾਈ ਅਲਰਟ ਦੱਸਿਆ ਜਾਂਦਾ ਹੈ। ਪਰ ਅਸਲ 'ਚ ਗਰਾਊਂਡ ਹਾਲਾਤ ਕੀ ਬਣਦੇ ਨੇ, ਰਾਤ ਦੇ ਸਮੇਂ ਕਿੰਨੇ ਕੁ ਸੁਰੱਖਿਅਤ ਮਹਿਸੂਸ ਗੁਰਦਾਸਪੁਰ ਪਠਾਨਕੋਟ ਵਾਸੀ ਆਪਣੇ ਆਪ ਨੂੰ ਕਰਦੇ ਨੇ, ਉਹ ਤੁਹਾਨੂੰ ਤਸਵੀਰ ਜ਼ਰੂਰ ਸਾਂਝੀ ਕਰਾਂਗੇ। ਇਸ ਤੋਂ ਬਾਅਦ ਜਿਹੜਾ ਅਗਲਾ ਸਟੇਸ਼ਨ ਰਹੇਗਾ ਉਹ ਦੀਨਾਨਗਰ ਪੁਲਿਸ ਸਟੇਸ਼ਨ, ਦੀਨਾਨਗਰ ਜਿਹੜਾ ਮੇਨ ਚੌਂਕ ਰਹੇਗਾ ਕਿ ਜਿੱਥੇ ਸੁਰੱਖਿਆ ਦੇ ਕੀ ਹਾਲਾਤ ਬਣਦੇ ਨੇ, ਉਹ ਵੀ ਤਸਵੀਰ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਇਸ ਵਕਤ ਅਸੀਂ ਖੜੇ ਹਾਂ, ਜਿਹੜੀ ਤਸਵੀਰ ਤੁਸੀਂ ਪਿੱਛੇ ਦੇਖ ਰਹੇ ਹੋ, ਸ਼੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਬਟਾਲਾ ਤੇ ਨਰੋਟ ਜੈਮਲ ਸਿੰਘ, ਇਹ ਜਿਹੜੇ ਤਿੰਨ ਪ੍ਰਮੁੱਖ ਰਸਤੇ ਨੇ, ਜਿਹੜੇ ਕਿ ਇੱਕ J&K border ਨੂੰ ਰਸਤਾ ਜੋੜਦਾ ਹੈ, ਦੂਸਰਾ ਜਿਹੜਾ ਸ਼੍ਰੀ ਅੰਮ੍ਰਿਤਸਰ ਸਾਹਿਬ ਅਤੇ ਗੁਰਦਾਸਪੁਰ ਨੂੰ ਰਸਤਾ ਜੋੜਨ ਵਾਲਾ ਹੈ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਸੁਰੱਖਿਆ ਦੇ ਲਿਹਾਜ਼ ਦੇ ਨਾਲ ਜੇ ਗੱਲ ਹੋਵੇ ਤਾਂ ਰਾਤ ਦੇ ਸਮੇਂ ਜ਼ਰੂਰ ਕੋਈ ਨਾ ਕੋਈ ਸਿਕਿਉਰਿਟੀ ਦੇ ਕਾਰਨ, ਕਿਉਂਕਿ ਪੰਜਾਬ ਭਰ ਦੇ ਵਿੱਚ ਇਸ ਸਮੇਂ ਹਾਈ ਅਲਰਟ ਚੱਲ ਰਿਹਾ ਔਰ ਸੁਰੱਖਿਆ ਦੇ ਲਿਹਾਜ਼ ਦੇ ਨਾਲ ਅੱਗੇ ਕੀ ਹਾਲਾਤ ਨੇ, ਉਹ ਵੀ ਤਸਵੀਰ ਨਾਲ ਤੁਹਾਡੇ ਨਾਲ ਸਾਂਝੀ ਕਰਾਂਗੇ। ਫਿਲਹਾਲ ਜਿਹੜੀ ਇਹ ਸੁਰੱਖਿਆ ਰਿਪੋਰਟ ਤੁਹਾਨੂੰ ਦਿਖਾਈ ਜਾ ਰਹੀ ਹੈ, ਇਹ ਉਹ ਇਲਾਕੇ ਨੇ ਜਿਹੜੀ ਤਸਵੀਰ ਤੁਸੀਂ ਦੇਖ ਰਹੇ ਹੋ, ਖਾਸ ਤੌਰ ਤੇ ਸ਼੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਬਟਾਲਾ, ਨਰੋਟ, ਜੈਮਲ ਸਿੰਘ, ਯਾਨੀ ਕਿ J&K ਨੂੰ ਜੋੜਨ ਵਾਲਾ ਪ੍ਰਮੁੱਖ ਰਸਤਾ। ਇਸ ਤੋਂ ਬਾਅਦ ਸੁਰੱਖਿਆ ਦੇ ਕੀ ਪ੍ਰਬੰਧ ਨੇ, ਉਹ ਵੀ ਤੁਹਾਡੇ ਨਾਲ ਤਸਵੀਰ ਸਾਂਝੀ। ਸੋ ਇਸ ਵਕਤ ਅਸੀਂ ਮੌਜੂਦ ਹਾਂ, ਦੀਨਾਨਗਰ ਦਾ ਪ੍ਰਮੁੱਖ ਚੌਂਕ ਹੈ। ਜਿਹੜੀ ਸਾਹਮਣੇ ਤੁਸੀਂ ਤਸਵੀਰ ਦੇਖ ਰਹੇ ਹੋ, ਦੀਨਾਨਗਰ ਦਾ ਪੁਲਿਸ ਸਟੇਸ਼ਨ ਵਾਲਾ ਚੌਂਕ ਹੈ, ਜਿੱਥੇ ਪਿਛਲੇ ਕੁਝ ਸਾਲਾਂ ਪਹਿਲੇ ਹਮਲਾ ਕੀਤਾ ਗਿਆ ਟੈਰਰਿਸਟ ਵੱਲੋਂ ਔਰ ਇਸ ਨੂੰ ਨਿਸ਼ਾਨਾ ਬਣਾਇਆ ਗਿਆ। ਸੋ ਇਹ ਜਿਹੜੀ ਤਸਵੀਰ, ਇੱਥੇ ਇੱਕ ਪੱਕਾ ਨਾਕਾ ਵੀ ਲਗਾਇਆ ਗਿਆ ਸੀਗਾ ਕਿ ਜਦੋਂ ਵੀ ਕੋਈ ਬਾਹਰੋਂ ਵਾਹਨ ਆਉਂਦੇ ਨੇ, ਉਹਨਾਂ ਦੀ ਚੈਕਿੰਗ ਕਰਨ ਦੇ ਲਈ ਇੱਥੇ ਇੱਕ ਜਿਹੜਾ ਪੱਕਾ ਨਾਕਾ ਲਗਾਇਆ ਗਿਆ ਸੀਗਾ। ਇਹ ਪ੍ਰਮੁੱਖ ਚੌਂਕ ਹੈ ਦੀਨਾਨਗਰ ਦਾ, ਯਾਨੀ ਕਿ ਇੱਥੋਂ ਇੱਕ ਜਿਹੜਾ ਰਸਤਾ ਹੈ ਇੰਡੋ ਪਾਕ ਬਾਰਡਰ ਨੂੰ ਜੋੜਦਾ। ਜਿਹੜੀ ਸਾਹਮਣੇ ਤੁਸੀਂ ਤਸਵੀਰ ਦੇਖ ਰਹੇ ਹੋ, ਇੰਡੋ ਪਾਕ ਬਾਰਡਰ ਨੂੰ ਜੋੜਨ ਵਾਲਾ ਇਹ ਰਸਤਾ ਹੈ ਅਤੇ ਉਸ ਤੋਂ ਨਾਲ ਹੀ ਜਿਹੜੀ ਇਹ ਤਸਵੀਰ ਹੈ ਇਸ ਤੋਂ ਪਿੱਛੇ ਵਾਲੀ, ਇਹ ਅੰਮ੍ਰਿਤਸਰ ਸਾਹਿਬ ਨੂੰ ਜਾਣ ਵਾਲਾ ਰਸਤਾ ਹੈ ਔਰ ਜਿਹੜਾ ਇਸ ਤੋਂ ਪਿੱਛੇ ਦਾ ਇਲਾਕਾ ਹੈ, ਯਾਨੀ ਕਿ ਇਹ ਜਿਹੜਾ ਪਿੱਛੇ ਵਾਲਾ ਏਰੀਆ ਹੈ ਦੀਨਾਨਗਰ ਸ਼ਹਿਰ ਦੇ ਵਿੱਚ ਜਾਣ ਵਾਲਾ ਹੈ। ਤਸਵੀਰ ਫਿਲਹਾਲ ਤੁਹਾਨੂੰ ਇੱਥੇ ਦਿਖਾ ਰਹੇ ਹਾਂ ਕਿ ਪੱਕਾ ਨਾਕਾ ਲਗਾਇਆ ਗਿਆ ਸੀਗਾ ਇੱਥੇ। ਫਿਲਹਾਲ ਸੁਰੱਖਿਆ ਦੇ ਲਿਹਾਜ਼ ਦੇ ਨਾਲ ਜੇ ਗੱਲ ਹੋਵੇ ਤਾਂ ਸੁਰੱਖਿਆ ਕਰਮਚਾਰੀ PCR ਵਾਲੇ ਨੇ, ਉਹ ਜ਼ਰੂਰ ਨਜ਼ਰ ਇੱਥੇ ਕਿਤੇ ਨਾ ਕਿਤੇ ਆਉਂਦੇ ਨੇ, ਪਰ ਕਿਉਂਕਿ ਪ੍ਰਮੁੱਖ ਚੌਂਕ ਹੋਣ ਕਰਕੇ ਪੁਲਿਸ ਸਟੇਸ਼ਨ ਦਾ ਬਾਹਰ ਦਾ ਇਲਾਕਾ ਹੈ, ਇਸ ਤੋਂ ਨਾਲ ਹੀ ਬੱਸ ਸਟੈਂਡ ਸੀਗਾ ਜਿੱਥੇ ਜਦੋਂ ਟੈਰਰਿਸਟ ਵੱਲੋਂ ਅਟੈਕ ਕੀਤਾ ਗਿਆ ਸੀਗਾ, ਇਹੀ ਉਹ ਪ੍ਰਮੁੱਖ ਚੌਂਕ ਸੀ। ਇੱਥੋਂ ਕੁਝ ਹੀ ਮੀਟਰ ਦੀ ਦੂਰੀ ਦੇ ਉੱਪਰ ਉਹੀ ਇਲਾਕਾ ਸੀ ਜਿੱਥੇ ਲਗਾਤਾਰ ਅਟੈਕ ਕੀਤੇ ਗਏ ਜਿਹੜਾ ਹੈ ਟੈਰਰਿਸਟ ਵੱਲੋਂ ਔਰ ਕਾਫੀ ਜ਼ਿਆਦਾ ਕੈਜੁਅਲਟੀ ਜਦੋਂ ਉਸ ਸਮੇਂ ਦੇ ਵਿੱਚ ਇਸ ਇਲਾਕਿਆਂ ਦੇ ਵਿੱਚ ਹੋਈ ਸੀ। ਫਿਲਹਾਲ ਸੁਰੱਖਿਆ ਦੇ ਲਿਹਾਜ਼ ਦੇ ਨਾਲ ਜਿਹੜੀ PCR vans ਨੇ ਉਹ ਜ਼ਰੂਰ ਘੁੰਮਦੀਆਂ ਹੋਈਆਂ ਕੁਛ ਨਾ ਕੁਛ ਇਲਾਕਿਆਂ ਦੇ ਵਿੱਚ ਨਜ਼ਰ ਆਈਆਂ ਨੇ, ਪਰ ਜਿਹੜਾ ਪੱਕਾ ਨਾਕਾ ਅਸੀਂ ਜੇ ਕਹੀਏ ਜਾਂ ਇਸ ਚੌਂਕ ਦੇ ਵਿੱਚ ਪ੍ਰਮੁੱਖ ਹੋਣਾ ਚਾਹੀਦਾ, ਜਿਹੜਾ ਇੰਡੋ ਪਾਕ ਬਾਰਡਰ ਨੂੰ ਰਸਤਾ ਜੋੜਦਾ, ਇਸ ਤੋਂ ਬਾਅਦ ਅੰਮ੍ਰਿਤਸਰ ਸਾਹਿਬ ਨੂੰ ਰਸਤਾ ਜੋੜਦਾ ਔਰ ਤੀਸਰਾ ਰਸਤਾ ਸ਼ਹਿਰ ਦੇ ਵੱਲ ਹੈ। ਇਸ ਤੋਂ ਬਾਅਦ ਅਗਲੇ ਇਲਾਕੇ ਦਾ ਕੀ ਹਾਲ ਹੈ, ਇੰਡੋ ਪਾਕ ਬਾਰਡਰ ਦੇ ਵਿੱਚ ਕੀ ਇਸ ਸਮੇਂ ਸਿਚੁਏਸ਼ਨ ਚੱਲ ਰਹੀ ਹੈ, ਉਹ ਵੀ ਤੁਹਾਡੇ ਨਾਲ ਤਸਵੀਰ ਜ਼ਰੂਰ ਸਾਂਝੀ ਕਰਾਂਗੇ। ਸੋ ਇਸ ਵਕਤ ਦੀ ਇਹ ਜਿਹੜੀ ਤਸਵੀਰ ਹੈ, ਇੰਡੋ ਪਾਕ ਬਾਰਡਰ ਦੇ ਏਰੀਆ ਦੇ ਵਿੱਚ ਅਸੀਂ ਮੌਜੂਦ ਹਾਂ ਔਰ ਬਹਿਰਾਮਪੁਰ ਦਾ ਇਹ ਇਲਾਕਾ ਹੈ। ਪਰ ਹੈਰਾਨੀ ਦੀ ਗੱਲ ਹੈ, ਚੈੱਕ ਪੋਸਟ ਬਣੀ ਹੋਈ ਹੈ ਪਰ ਕੋਈ ਵੀ ਕਰਮਚਾਰੀ ਫਿਲਹਾਲ ਇੱਥੇ ਨਜ਼ਰ ਨਹੀਂ ਆ ਰਿਹਾ। ਸੋ ਬੜੀ ਹੈਰਾਨੀ ਦੀ ਗੱਲ ਹੈ ਕਿ ਇਹ ਜਿਹੜੇ ਪ੍ਰਮੁੱਖ ਰਸਤੇ ਨੇ ਇੰਡੋ ਪਾਕ ਬਾਰਡਰ ਦੇ ਏਰੀਆ ਨੂੰ ਜੋੜਨ ਵਾਲੇ ਨੇ, ਇੱਥੋਂ ਕੁਝ ਹੀ ਮੀਟਰ ਦੀ ਦੂਰੀ ਦੇ ਉੱਪਰ, ਕੁਝ ਕਿਲੋਮੀਟਰ ਦੀ ਦੂਰੀ ਦੇ ਉੱਪਰ ਇੰਡੋ ਪਾਕ ਬਾਰਡਰ ਹੈ। ਇਸ ਤੋਂ ਬਾਅਦ ਦੀਨਾਨਗਰ ਪੁਲਿਸ ਸਟੇਸ਼ਨ ਹੈ, ਦੀਨਾਨਗਰ ਦਾ ਇਲਾਕਾ ਯਾਨੀ ਕਿ ਪਠਾਨਕੋਟ ਨੂੰ ਏਰੀਆ ਜੋੜਦਾ, ਉਸ ਤੋਂ ਬਾਅਦ J&K ਨੂੰ ਇੱਧਰੋਂ ਏਰੀਆ ਜੋੜਦਾ। ਪਰ ਹੈਰਾਨੀ ਦੀ ਗੱਲ ਹੈ ਕਿ ਰਾਤ ਦੇ ਸਮੇਂ ਸੁਰੱਖਿਆ ਦੇ ਲਿਹਾਜ਼ ਨਾਲ ਜੇ ਗੱਲ ਹੋਵੇ ਤਾਂ ਇੱਕ ਵੀ ਸੁਰੱਖਿਆ ਕਰਮਚਾਰੀ ਨਜ਼ਰ ਨਹੀਂ ਆ ਰਿਹਾ। ਸੋ ਇਹ ਖਬਰ ਦਿਖਾਉਣ ਦਾ ਪ੍ਰਮੁੱਖਤਾ ਦਾ ਕਾਰਨ ਇਹ ਸੀਗਾ ਕਿ ਪਿਛਲੇ ਕੁਝ ਸਮੇਂ ਤੋਂ ਪੰਜਾਬ ਦੇ ਵਿੱਚ ਹਾਈ ਅਲਰਟ ਚੱਲ ਰਿਹਾ, ਲਗਾਤਾਰ ਸੰਦਿਗਧ ਵਿਅਕਤੀ ਦੇਖੇ ਗਏ ਨੇ। ਉਸ ਤੋਂ ਬਾਅਦ ਹਾਈ ਅਲਰਟ ਹੋਣ ਦੇ ਕਾਰਨ ਵੱਖ-ਵੱਖ ਇਲਾਕਿਆਂ ਦੇ ਵਿੱਚ ਵੱਖਰੀਆਂ-ਵੱਖਰੀਆਂ ਗਤੀਵਿਧੀਆਂ ਦੇਖੀਆਂ ਗਈਆਂ, ਜਿਸ ਤੋਂ ਬਾਅਦ ਲਗਾਤਾਰ ਇਹਨਾਂ ਇਲਾਕਿਆਂ ਨੂੰ ਹਾਈ ਅਲਰਟ ਦੇ ਉੱਪਰ ਰੱਖਿਆ ਗਿਆ। ਪਰ ਫਿਰ ਵੀ ਕੀ ਕਾਰਨ ਹੈ ਆਖਿਰ, ਇਸ ਦਾ ਜਵਾਬ ਸੀਨੀਅਰ ਅਧਿਕਾਰੀਆਂ ਕੋਲੋਂ ਵੀ ਜ਼ਰੂਰ ਲਵਾਂਗੇ ਕਿ ਆਖਿਰ ਕੀ ਕਾਰਨ ਹੈ ਜਿਸ ਕਾਰਨ ਰਾਤ ਦੇ ਸਮੇਂ ਦੇ ਵਿੱਚ ਸੁਰੱਖਿਆ ਦੇ ਲਿਹਾਜ਼ ਦੇ ਨਾਲ ਇਹ ਜਿਹੜੀ ਕੋਤਾਹੀ ਹੈ ਉਹ ਵਰਤੀ ਗਈ ਹੈ, ਆਖਿਰ ਉਸ ਦਾ ਜਵਾਬਦੇਹੀ ਕੌਣ ਹੈ? ਕਿਉਂਕਿ ਪਿਛਲੇ ਸਮੇਂ 'ਚ ਜਦੋਂ ਵੀ ਅਟੈਕ ਹੋਏ ਨੇ, ਦੀਨਾਨਗਰ ਇਲਾਕੇ ਦੀ ਗੱਲ ਹੋਵੇ ਤਾਂ ਸਵੇਰੇ ਤੜਕਸਾਰ ਹੋਏ ਨੇ ਜਾਂ ਸਵੇਰ ਸਾਰ ਜਦੋਂ ਵੀ ਏਅਰਫੋਰਸ ਸਟੇਸ਼ਨ ਤੇ ਹੋਏ ਨੇ, ਦਿਨ ਦੇ ਸਮੇਂ ਦੇ ਵਿੱਚ ਜਿਹੜੇ ਅਟੈਕ ਹੋਏ ਸੀਗੇ। ਬੜੀ ਹੈਰਾਨਗੀ ਦੀ ਗੱਲ ਹੈ ਕਿ ਸੁਰੱਖਿਆ ਦੇ ਲਿਹਾਜ਼ ਦੇ ਨਾਲ ਐਡੀ ਵੱਡੀ ਕੁਤਾਹੀ ਨਹੀਂ ਵਰਤਣੀ ਚਾਹੀਦੀ, ਖਾਸ ਤੌਰ ਤੇ ਜਦੋਂ ਪੰਜਾਬ ਹਾਈ ਅਲਰਟ ਦੇ ਉੱਪਰ ਚੱਲ ਰਿਹਾ ਹੋਵੇ। ਕੈਮਰਾ ਪਰਸਨ ਮੋਹਿਤ ਦੇ ਨਾਲ ਰੋਹਿਤ ਮਹਾਜਨ, Daily Post Punjab Haryana Himachal, Indo Pak border, Gurdaspur.